ਅੱਜ ਹੁਸ਼ਿਆਰਪੁਰ ਵਿੱਚ ਸਮੂਹ ਸਿੱਖ ਜਥੇਬੰਦੀਆਂ ਦੇ ਆਗੂਆਂ ਵੱਲੋਂ ਹੁਸ਼ਿਆਰਪੁਰ ਦੇ ਸਿਨੇਮਾ ਘਰਾਂ ਵਿੱਚ ਮੈਨੇਜਰ ਅਤੇ ਸਟਾਫ ਨੂੰ ਮਿਲਿਆ ਗਿਆ। ਉਹਨਾਂ ਵੱਲੋਂ ਆਉਣ ਵਾਲੀ 6 ਸਤੰਬਰ ਨੂੰ ਪੰਜਾਬ ਭਰ ਅਤੇ ਪੰਜਾਬ ਦੇ ਨਾਲ ਲੱਗਦੇ ਸੂਬਿਆਂ ਵਿੱਚ ਕੰਗਨਾ ਰਨੌਤ ਦੀ ਰਿਲੀਜ਼ ਹੋਣ ਜਾ ਰਹੀ ਫਿਲਮ ਐਮਰਜੈਂਸੀ ਨੂੰ ਸਿਨੇਮਾ ਘਰਾਂ ਵਿੱਚ ਨਾ ਲੱਗਣ ਦੀ ਅਧਿਕਾਰੀਆਂ ਨੂੰ ਬੇਨਤੀ ਕੀਤੀ ਗਈ। ਉਹ ਇਸ ਫਿਲਮ ਨੂੰ ਆਪਣੇ ਸਿਨੇਮਾ ਘਰਾਂ ਵਿੱਚ ਨਾ ਲੱਗਣ ਦੇਣ। ਤਾਂ ਸਿਨੇਮਾ ਘਰਾਂ ਦੇ ਆਗੂਆਂ ਨੇ ਵੀ ਸਿੱਖ ਆਗੂਆਂ ਨੂੰ ਇਹ ਭਰੋਸਾ ਦਿਵਾਇਆ ਕਿ ਇਹ ਕੰਗਨਾ ਰਨੌਤ ਦੀ ਫਿਲਮ ਐਮਰਜੈਂਸੀ ਉਹਨਾਂ ਦੇ ਸਿਨੇਮਾ ਘਰਾਂ ਵਿੱਚ ਨਹੀਂ ਲੱਗੇਗੀ। ਇਸ ਮੌਕੇ ਤੇ ਸਿੱਖ ਆਗੂਆਂ ਨੇ ਬੋਲਦੇ ਹੋਏ ਕਿਹਾ ਕਿ ਫਿਲਮ ਵਿੱਚ ਸੰਤ ਭਿੰਡਰਾਂ ਵਾਲਿਆਂ ਦੀ ਦਿੱਖ ਨੂੰ ਬੜੇ ਹੀ ਗਲਤ ਤਰੀਕੇ ਨਾਲ ਦਿਖਾਇਆ ਗਿਆ ਹੈ, ਜੋ ਉਹਨਾਂ ਨੂੰ ਮਨਜ਼ੂਰ ਨਹੀਂ ਹੈ। ਉਹਨਾਂ ਕਿਹਾ ਕਿ ਜੇਕਰ ਪੰਜਾਬ ਜਾਂ ਪੰਜਾਬ ਦੇ ਨਾਲ ਲੱਗਦੇ ਸੂਬਿਆਂ ਜਾਂ ਵਿਦੇਸ਼ ਵਿੱਚ ਵੀ ਇਹ ਫਿਲਮ ਰਿਲੀਜ਼ ਹੁੰਦੀ ਹੈ, ਤਾਂ ਉਹਨਾਂ ਵੱਲੋਂ ਇਹ ਮੁਹਿੰਮ ਚਲਾਈ ਜਾਵੇਗੀ। ਸਿੱਖ ਆਗੂਆਂ ਨੇ ਬੋਲਦੇ ਹੋਏ ਕਿਹਾ ਕਿ ਕੰਗਣਾ ਦੇ ਪਿੱਛੇ ਬੀਜੇਪੀ ਚੱਟਾਨ ਵਾਂਗ ਖੜ੍ਹੀ ਹੈ, ਇਸੇ ਕਰਕੇ ਕੰਗਣਾ ਅਜਿਹੇ ਵਿਵਾਦਿਤ ਬਿਆਨ ਦੇ ਰਹੀ ਹੈ। ਉਹਨਾਂ ਕਿਹਾ ਕਿ ਜੇਕਰ ਬੀਜੇਪੀ ਵੱਲੋਂ ਤੁਰੰਤ ਉਸ ਨੂੰ ਐਮਪੀ ਦੀ ਮੈਂਬਰਸ਼ਿਪ ਤੋਂ ਬਰਖਾਸਤ ਨਾ ਕੀਤਾ ਗਿਆ, ਤਾਂ ਆਉਣ ਵਾਲੇ ਦਿਨਾਂ ਵਿੱਚ ਸਿੱਖ ਜਥੇਬੰਦੀਆਂ ਵੱਲੋਂ ਸੰਘਰਸ਼ ਉਲੀਕਿਆ ਜਾਵੇਗਾ, ਜਿਸ ਦੀ ਸਾਰੀ ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਹੋਵੇਗੀ।
ਸਿੱਖ ਜਥੇਬੰਦੀਆਂ ਆਈਆਂ ਸੀਗੀਆਂ ਜੀ, ਅਸੀਂ ਉਹਨਾਂ ਦੇ ਨਾਲ ਆ। ਅਸੀਂ ਕੰਗਣਾ ਫਿਲਮ ਨਹੀਂ ਲੱਗਣ ਦੇਵਾਂਗੇ, ਨਾ ਆਪਣੇ ਸਿਨੇਮੇ ਲਾਵਾਂਗੇ। ਅਸੀਂ ਇਹਨਾਂ ਦੇ ਨਾਲ ਚੱਲਣਾ, ਜਿੱਦਾਂ ਕਹਿਣਗੇ ਉੱਦਾਂ ਚੱਲਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੁਸ਼ਿਆਰਪੁਰ ਦੀਆਂ ਸਮੂਹ ਸਿੱਖ ਜਥੇਬੰਦੀਆਂ ਵੱਲੋਂ ਇੱਕ ਜਿਹੜੀ ਵਿਵਾਦਤ ਫਿਲਮ ਆ ਕੰਗਣਾ ਦੀ ਐਮਰਜੈਂਸੀ, ਜਿਹੜੀ ਮੂਵੀ 6 ਤਰੀਕ ਨੂੰ ਰਿਲੀਜ਼ ਹੋਣ ਜਾ ਰਹੀ ਆ, ਉਸ ਦੇ ਵਿਰੋਧ ਵਿੱਚ ਤੇ ਉਸ ਨੂੰ ਰੋਕਣ ਦੇ ਲਈ, ਉਸ ਦੀ ਰਿਲੀਜ਼ਿੰਗ ਨੂੰ ਰੋਕਣ ਦੇ ਲਈ ਅੱਜ ਹੁਸ਼ਿਆਰਪੁਰ ਦੀਆਂ ਸਮੂਹ ਸਿੱਖ ਜਥੇਬੰਦੀਆਂ ਜਿਹੜੀਆਂ ਸ਼ਹਿਰ ਦੇ ਜਿਹੜੇ ਸਿਨੇਮਾ ਘਰ ਵਾ, ਉਹਨਾਂ ਦੇ ਪ੍ਰਬੰਧਕਾਂ ਨੂੰ ਮਿਲ ਰਹੀਆਂ ਤੇ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਆ ਵੀ ਇਹ ਜਿਹੜੀ ਫਿਲਮ ਆ, ਕਿਸੇ ਵੀ ਤਰ੍ਹਾਂ ਨਾਲ ਕਿਸੇ ਵੀ ਸਿਨੇਮੇ ਦੇ ਵਿੱਚ ਇਹ ਲੱਗਣੀ ਨਹੀਂ ਚਾਹੀਦੀ, ਕਿਉਂਕਿ ਇਸ ਫਿਲਮ ਦੇ ਪਿੱਛੇ ਮਨੋਰਥ ਆ ਇੱਕ, ਕਿਉਂਕਿ ਬੀਜੇਪੀ ਦੀ ਪੂਰੀ ਇਸ ਫਿਲਮ ਨੂੰ ਸਪੋਰਟ ਆ, ਕੰਗਣਾ ਨੂੰ ਇੱਕ ਸਰਕਾਰ, ਬੀਜੇਪੀ ਸਰਕਾਰ ਦੀ ਪੂਰੀ ਸਪੋਰਟ ਆ, ਜਿਹਦੇ ਕਰਕੇ ਉਹ ਲਗਾਤਾਰ ਬਹੁਤ ਘਟੀਆ ਬਿਆਨਬਾਜ਼ੀ ਕਰ ਰਹੀ ਆ। ਪਿਛਲੇ ਦਿਨੀਂ ਵੀ ਜਦੋਂ ਕਿਸਾਨੀ ਸੰਘਰਸ਼ ਵੀ ਚੱਲਿਆ ਤਾਂ ਉਹਨੇ ਪੰਜਾਬ ਦੀਆਂ ਧੀਆਂ ਭੈਣਾਂ ਬਾਰੇ ਬਹੁਤ ਗਲਤ ਟਿੱਪਣੀ ਕੀਤੀ ਸੀ ਕਿ ਇਹ ਜਿਹੜੀਆਂ ਕਿਸਾਨਾਂ ਦੇ ਘਰੋਂ ਜਿਹੜੀਆਂ ਔਰਤਾਂ ਆ ਰਹੀਆਂ, ਇਹ 5-500 ਦੀ ਦਿਹਾੜੀ ਦੇ ਉੱਤੇ ਲੈ ਕੇ ਕਿਸਾਨ ਆ ਰਹੇ ਆ। ਤੇ ਉਸ ਵੇਲੇ ਤੁਸੀਂ ਦੇਖੋ, ਜਿਹੜੀ ਮਹਿਲਾ ਕਮਿਸ਼ਨ ਆ, ਉਹਨੇ ਕੰਗਣਾ ਨੂੰ ਕੋਈ ਨੋਟਿਸ ਨਹੀਂ ਕੱਢਿਆ, ਪਰ ਜਦੋਂ ਕੰਗਣਾ ਦੇ ਖਿਲਾਫ ਸਾਡੇ ਕੌਮ ਦੇ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣਾਂ ਨੇ ਇੱਕ ਗੱਲ ਕੀਤੀ ਆ ਕਿ ਇਹ ਬਾਰ-ਬਾਰ, ਬਾਰ-ਬਾਰ ਔਰਤਾਂ ਨੂੰ ਟਾਰਗੇਟ ਕਰ ਰਹੀ ਆ, ਇੱਕ ਔਰਤ ਹੋਣ ਦੇ ਬਾਵਜੂਦ ਵੀ, ਉਸ ਬਿਆਨ ਦੇ ਵਿਰੁੱਧ ਮਹਿਲਾ ਕਮਿਸ਼ਨ ਨੇ ਨੋਟਿਸ ਦੇ ਦਿੱਤਾ। ਸੋ ਇਹ ਦੋਗਲਾਪਨ ਕਿਉਂ? ਔਰ ਬਾਰ-ਬਾਰ ਜਿਹੜੀ ਆ ਇਹ ਕੰਗਣਾ ਘੱਟ ਗਿਣਤੀ ਕੌਮਾਂ ਨੂੰ, ਹਿੰਦੂ ਭਾਈਚਾਰਾ, ਮੁਸਲਿਮ ਭਾਈਚਾਰਾ, ਦਲਿਤ ਭਾਈਚਾਰਾ, ਕ੍ਰਿਸਚਨ ਭਾਈਚਾਰਾ, ਜਿਹੜੇ ਪੰਜਾਬ ਵਿੱਚ, ਪੰਜਾਬ ਦੀ ਇੱਕ ਜਿਹੜੀ ਫੁਲਵਾੜੀ ਆ, ਸੱਭਿਆਚਾਰ ਜਿਹੜਾ ਹੈਗਾ ਪੰਜਾਬ ਦਾ, ਸਾਰੇ ਭਾਈਚਾਰੇ ਇਕੱਠੇ ਹੋ ਕੇ ਰਹਿ ਰਹੇ ਆ। ਇਹ ਪੰਜਾਬ ਦੇ ਵਿੱਚ ਹਿੰਦੂ ਤੇ ਸਿੱਖ ਭਾਈਚਾਰੇ ਵਿੱਚ ਫੁੱਟ ਪਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੀ ਆ, ਜਿਹੜੀ ਕਦੀ ਵੀ ਜਿਹੜੀ ਇਹ ਕਾਮਯਾਬ ਨਹੀਂ ਹੋਊਗੀ। ਔਰ ਪੰਜਾਬ ਦੇ ਲੋਕ ਆ, ਇਹਦੀ ਜਿਹੜੀ ਫਿਲਮ ਆ, ਇਹਨੂੰ ਇਹ ਪੂਰਨ ਤੌਰ ਤੇ ਇਹਦਾ ਬਾਈਕਾਟ ਵੀ ਕਰਨਗੇ। ਔਰ ਅਸੀਂ ਇੱਕ ਹੋਰ ਚੇਤਾਵਨੀ ਦੇਣਾ ਚਾਹੁੰਦੇ ਹਾਂ ਸਰਕਾਰਾਂ ਨੂੰ ਵੀ ਕਿ ਜੇਕਰ ਕੰਗਣਾ ਦੀ ਫਿਲਮ ਰਿਲੀਜ਼ ਹੁੰਦੀ ਆ, ਭਾਰਤ ਦੇ ਕਿਸੇ ਵੀ ਸਿਨੇਮਾ ਘਰ ਦੇ ਵਿੱਚ ਅਗਰ ਇਹ ਫਿਲਮ ਲੱਗਦੀ ਆ ਜਾਂ ਰਿਲੀਜ਼ ਹੁੰਦੀ ਆ ਫਿਲਮ, ਤੇ ਅਸੀਂ ਪੂਰੇ ਦੇਸ਼ ਵਿਦੇਸ਼ ਵਿੱਚ, ਪੂਰੀ ਦੁਨੀਆ ਵਿੱਚ ਜਿੱਥੇ ਸਿੱਖ ਵੱਸਦੇ ਆ ਜਾਂ ਜਿਹੜੇ ਅਮਨਮਈ ਜਿਹੜੇ ਭਾਈਚਾਰਿਆਂ ਦੇ ਲੋਕ ਆ, ਅਸੀਂ ਉਹਨਾਂ ਨੂੰ ਨਾਲ ਲੈ ਕੇ ਅਸੀਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਹੱਕ ਵਿੱਚ ਔਰ ਸਾਡੇ ਜਿਹੜੇ ਹੋਰ ਕੌਮੀ ਯੋਧੇ ਆ, ਕੌਮੀ ਨਾਇਕ ਵਾ, ਉਹਨਾਂ ਦੇ ਹੱਕ ਵਿੱਚ ਅਸੀਂ ਵੱਡੇ ਜਿਹੜੇ ਮਾਰਚ ਵਾ ਪੰਜਾਬ ਅੰਦਰ ਤੇ ਦੇਸ਼ ਵਿਦੇਸ਼ ਵਿੱਚ ਕੱਢਾਂਗੇ। ਔਰ ਅਸੀਂ ਇਹ ਬੇਨਤੀ ਕਰਦੇ ਆ, ਬੀਜੇਪੀ ਨੂੰ ਵੀ ਅਸੀਂ ਚੇਤਾਵਨੀ ਦਿੰਦੇ ਆ ਕਿ ਇਸ ਇਹੋ ਜਿਹੀ ਜਿਹੜੀ ਘਟੀਆ ਜਿਹੜੀ ਐਮਪੀ ਆ ਉੱਥੇ ਬਣਾਈਓ ਕੰਗਣਾ ਰਣੌਤ ਆ, ਇਹਨੂੰ ਬੀਜੇਪੀ ਤੋਂ ਤੁਰੰਤ ਬਰਖਾਸਤ ਕੀਤਾ ਜਾਵੇ। ਔਰ ਇਹੋ ਜਿਸ ਨਾਲ ਕਿ ਜਿਹੜਾ ਪੰਜਾਬ ਦਾ ਮਾਹੌਲ ਆ, ਪੂਰੇ ਦੇਸ਼ ਦਾ ਮਾਹੌਲ ਆ, ਇੱਕ ਵਧੀਆ ਤਰੀਕੇ ਨਾਲ ਜਿਹੜੇ ਲੋਕ ਰਹਿ ਰਹੇ ਆ, ਉਹ ਇਸੇ ਤਰ੍ਹਾਂ ਆਪਣੀ ਜ਼ਿੰਦਗੀ ਬਤੀਤ ਕਰਨ।
ਐਕਚੁਅਲੀ ਪਿਛਲੇ ਦਿਨੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣੀ ਇੱਕ ਸਟੇਟਮੈਂਟ ਦਿੱਤੀ ਸੀਗੀ ਕਿ ਪਹਿਲੀਆਂ ਜਿਹੜੀਆਂ ਸਰਕਾਰਾਂ ਆ, ਉਹ ਵਿਦੇਸ਼ਾਂ ਦੀਆਂ ਸਰਕਾਰਾਂ ਨੂੰ ਡੋਜ਼ੀਅਰ ਸੌਂਪਦੀਆਂ ਸੀਗੀਆਂ ਆਪਣੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜਨ ਵਾਸਤੇ। ਬਈ ਹੁਣ ਸਾਡੇ ਜਿਹੜੇ ਡੋਜ਼ੀਅਰ ਨਹੀਂ ਸੌਂਪੇ ਜਾਂਦੇ, ਹੁਣ ਉਹਨਾਂ ਨੂੰ ਉੱਥੇ ਜਾ ਕੇ ਠੋਕਿਆ ਜਾਂਦਾ ਆ। ਇਹ ਇੱਕ ਬੀਜੇਪੀ ਸਰਕਾਰ ਨੇ ਸਿੱਖਾਂ ਦੀ ਨਸਲਕੁਸ਼ੀ ਕਰਨ ਦੇ ਲਈ, ਸਿੱਖਾਂ ਦੇ ਜਿਹੜੇ ਆਜ਼ਾਦੀ ਮੰਗਦੇ ਸਾਡੇ ਯੋਧੇ ਆ, ਉਹਨਾਂ ਦੀ ਲਗਾਤਾਰ ਕਤਲੇਆਮ ਹੋ ਰਿਹਾ ਆ ਵਿਦੇਸ਼ਾਂ ਦੇ ਵਿੱਚ। ਹਰਦੀਪ ਸਿੰਘ ਨਿੱਜਰ ਦਾ ਕੈਨੇਡਾ ਦੇ ਵਿੱਚ ਮਰਡਰ ਹੋਇਆ, ਭਾਈ ਸੁਖਦੂਲ ਸਿੰਘ ਦਾ ਕੈਨੇਡਾ ਦੇ ਵਿੱਚ ਹੋਇਆ, ਭਾਈ ਰਿਪੁਦਮਨ ਸਿੰਘ ਮਲਕ ਹੋਣਾ ਦਾ ਕੈਨੇਡਾ ਦੇ ਵਿੱਚ ਹੋਇਆ, ਭਾਈ ਅਵਤਾਰ ਸਿੰਘ ਖੰਡਾ ਜੀ ਦਾ ਹੋਇਆ, ਇੰਗਲੈਂਡ ਦੇ ਵਿੱਚ ਕਤਲ ਹੋਇਆ। ਇਸੇ ਤਰੀਕੇ ਨਾਲ ਭਾਈ ਪਰਮਜੀਤ ਸਿੰਘ ਪੰਜਵੜ ਹੋਣਾ ਨੂੰ ਪਾਕਿਸਤਾਨ ਦੇ ਵਿੱਚ ਸ਼ਹੀਦ ਕੀਤਾ ਗਿਆ। ਇਸੇ ਤਰੀਕੇ ਦੇ ਨਾਲ ਦੀਪ ਸਿੰਘ ਸਿੱਧੂ ਨੂੰ ਹਰਿਆਣੇ ਦੇ ਵਿੱਚ ਸ਼ਹੀਦ ਕੀਤਾ ਗਿਆ ਤੇ ਸਿੱਧੂ ਮੂਸੇਵਾਲੇ ਨੂੰ ਪੰਜਾਬ ਦੇ ਵਿੱਚ ਸ਼ਹੀਦ ਕੀਤਾ ਗਿਆ। ਇਹ ਸੈਂਟਰ ਗਵਰਨਮੈਂਟ ਦੀ ਇੱਕ ਪਾਲਿਸੀ ਆ, ਉਸ ਪਾਲਿਸੀ ਦੇ ਤਹਿਤ ਹੀ ਜਿਹੜੇ ਇਹ ਇਦਾਂ ਦੇ ਜਿਹੜੇ ਗਾਹਾਂ ਕਾਰਵਾਈਆਂ ਕਰਵਾਈਆਂ ਜਾ ਰਹੀਆਂ ਆ। ਕੰਗਨਾ ਰਣੌਤ ਦੇ ਪਿੱਛੇ ਬੀਜੇਪੀ ਚਟਾਨ ਵਾਂਗ ਖੜੀ ਆ। ਅਗਰ ਜੇ ਇਹ ਫਿਲਮ ਜੇ ਰਿਲੀਜ਼ ਹੋਈ, ਚਾਹੇ ਭਾਰਤ ਸਰਕਾਰ ਨੂੰ ਅਸੀਂ ਵਾਰਨਿੰਗ ਕਰਦੇ ਆ ਤੇ ਅਸੀਂ ਇਹਦਾ ਬੋਰਡ ਜਿਹੜਾ ਪਾਸ ਕਰਨ ਵਾਲਾ ਆ, ਜੇ ਉਹਨੇ ਵੀ ਇਹ ਜਿਹੜੀ ਤੱਥਾਂ ਤੋਂ ਬਗੈਰ ਜਿਹੜੀ ਫਿਲਮ ਜਿਹੜੀ ਉਹ ਬਣਾਈ ਗਈ ਆ, ਜੇ ਇਹ ਫਿਲਮ ਰਿਲੀਜ਼ ਹੁੰਦੀ ਆ, ਅਸੀਂ ਭਿੰਡਰਾਂ ਵਾਲਾ ਸੰਤ ਸਿਪਾਹੀ ਜਿਹਨੇ ਸੁੱਤੀ ਕੌਮ ਜਗਾਈ, ਉਹ ਮਾਰਚ ਪੰਜਾਬ ਵਿੱਚ ਨਹੀਂ, ਉਹ ਪੂਰੇ ਹਿੰਦੁਸਤਾਨ 'ਚ, ਪੂਰੇ ਦੁਨੀਆ ਵਿੱਚ ਇਹੋ ਮਾਰਚ ਜਿਹੜੇ ਉਹ ਆਪਾਂ ਕੱਢਾਂਗੇ ਸੰਤ ਬਾਬਾ ਜਰਨੈਲ ਸਿੰਘ ਜੀ ਦੇ ਹੱਕ ਦੇ ਵਿੱਚ।
ਜੀ ਕੀ ਫਤਿਹ।
ਮੈਂ ਸਿਰਫ ਇੱਕ ਔਰਤ ਹੋਣ ਦੇ ਨਾਤੇ ਇਹੀ ਗੱਲ ਕਵਾਂਗੀ ਕਿ ਕੰਗਣਾ, ਮਤਲਬ ਤੂੰ ਵਾਰ-ਵਾਰ ਵਾਰ-ਵਾਰ ਪੰਜਾਬੀਆਂ ਦੇ ਉੱਤੇ ਟਾਰਗੇਟ ਕਿਉਂ ਕਰਦੀ ਆ? ਤੂੰ ਆਪਣੇ ਮੋਦੀ ਸਾਹਿਬ ਤੇ ਟਾਰਗੇਟ ਕਿਉਂ ਨਹੀਂ ਕਰਦੀ? ਕਲਕੱਤੇ ਦੇ ਵਿੱਚ ਵੀ ਇੱਕ ਔਰਤ ਦਾ ਬਲਾਤਕਾਰ ਹੋਇਆ, ਉਹਦੇ ਵਿੱਚ ਤੇਰੇ ਕੋਲੋਂ ਦੋ ਸ਼ਬਦ ਨਹੀਂ ਨਿਕਲੇ। ਕਿਉਂ ਬਈ? ਅਸੀਂ ਸਰਦਾਰਾਂ ਨੇ ਤੁਹਾਡਾ ਕੀ ਵਿਗਾੜਿਆ? ਸਰਦਾਰਾਂ ਦਾ ਤੁਸੀਂ ਜ਼ਿਮੀਂਦਾਰਾਂ ਦੀ ਰੋਜੀ ਰੋਟੀ ਤੁਸੀਂ ਖਾਂਦੇ ਆ, ਤੁਸੀਂ ਉਹਨਾਂ ਦੇ ਅੰਨਦਾਤਾ ਨੂੰ ਤੁਸੀਂ ਇੰਨਾ ਗਲਤ ਬੋਲਦੇ ਹੋ। ਜਿਹੜੀਆਂ ਸਾਡੀਆਂ ਭੈਣਾਂ, ਸਾਡੀਆਂ ਬਜ਼ੁਰਗ ਮਾਵਾਂ ਨੇ ਜਾ ਕੇ ਉੱਥੇ ਧਰਨੇ ਦਿੱਤੇ ਸਿਰਫ ਆਪਣੇ ਹੱਕ ਲੈਣ ਲਈ, ਇਹ ਕਦੋਂ ਆ ਕੇ ਦੇਖ ਗਈ ਕਿ ਉੱਥੇ ਰੇਪ ਹੁੰਦੇ ਸੀ? ਇਹ ਕਦੋਂ ਆ ਕੇ ਦੇਖ ਗਈ ਕਿ ਉੱਥੇ ਲਾਸ਼ਾਂ ਲਟਕਦੀਆਂ ਸੀ? ਮੋਦੀ ਸਾਹਿਬ, ਇਹਨੂੰ ਸੰਭਾਲੋ, ਇਹਦੇ ਦਿਮਾਗ ਦਾ ਇਲਾਜ ਕਰਾਓ, ਇਹ ਹਿੱਲ ਗਈ ਵਾ, ਇਹਦੇ ਵੱਸ ਦੀ ਗੱਲ ਨਹੀਂ ਹੈਗੀ। ਜਿੱਦਾਂ ਇਹ ਲੋਕਾਂ ਨੇ ਇਹਨੂੰ ਵੱਡੇ ਮਾਰਜਨ ਨਾਲ ਜਿਤਾਇਆ, ਇਹਨੂੰ ਅੱਗੇ ਲੈ ਕੇ ਆਏ, ਇਹਨੂੰ MP ਬਣਾਇਆ, ਇਹਨੂੰ ਲੋਕਾਂ ਦੇ ਸਿਰਫ ਮੁੱਦੇ ਚੱਕਣੇ ਚਾਹੀਦੇ ਆ, ਨਾ ਕਿ ਲੋਕਾਂ ਦੇ ਆਪਣੇ ਸਰਦਾਰਾਂ ਦੇ ਪਿੱਛੇ ਪਈ ਵਾ। ਅਸੀਂ ਇਹ ਗੱਲ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਵੀ ਜੱਟਾਂ ਦੇ, ਜ਼ਿਮੀਂਦਾਰਾਂ ਦੇ ਧੀਆਂ ਭੈਣਾਂ ਆ। ਇਹਨੂੰ ਕਿ ਆਪਣੀ ਜ਼ੁਬਾਨ ਸੰਭਾਲੇ ਔਰ ਇਹਨੂੰ ਮੈਂ ਤਾਂ ਇਹੀ ਕਹਾਂਗੀ ਵਾਰ-ਵਾਰ ਕਿ ਇਹਨੂੰ ਇਲਾਜ ਦੀ ਲੋੜ ਆ, ਇਹਦਾ ਦਿਮਾਗ ਹਿੱਲ ਗਿਆ, ਉਹਦੇ ਵੱਸ ਦੀ ਗੱਲ ਨਹੀਂ ਹੈਗੀ।